ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿਰੋਜ਼ਸ਼ਾਹ ਦੇ ਵਿੱਚ। ਫਿਰੋਜ਼ਸ਼ਾਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਜਦੋਂ ਤੁਸੀਂ ਫਿਰੋਜ਼ਪੁਰ ਤੋਂ ਮੋਗੇ ਨੂੰ ਜਾਂਦੇ ਆ ਜਾਂ ਮੋਗੇ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਇੱਕ ਟੂਲ ਪਲਾਜ਼ਾ ਆਉਂਦਾ ਵਾ ਮਿੱਤਰੋ। ਤਲਵੰਡੀ ਤੋਂ ਜਦੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਆ ਉਦੋਂ ਆਉਂਦਾ ਵਾ, ਤੇ ਇੱਕ ਤਲਵੰਡੀ ਤੋਂ ਜਦੋਂ ਆਪਾਂ ਮੋਗੇ ਨੂੰ ਜਾਂਦੇ ਆ ਉਹ ਮਿੱਤਰੋ ਰਹਿ ਜਾਂਦਾ ਵਾ ਜਿਹੜਾ ਟੂਲ ਪਲਾਜ਼ਾ ਦਾਰਾ ਦਾਰਾਪੁਰ ਵਾਲਾ, ਇਹ ਟੂਲ ਪਲਾਜ਼ਾ ਰਹਿ ਜਾਂਦਾ ਵਾ ਫਿਰੋਜ਼ਸ਼ਾਹ ਵਾਲਾ। ਦੋ ਟੂਲ ਪਲਾਜ਼ੇ ਪੈਂਦੇ ਆ, ਵੈਸੇ ਹੈ ਨੇੜੇ ਨੇੜੇ ਹੀ ਆ। ਜੇ ਸੋਚਣ ਵਾਲੀ ਗੱਲ ਸੋਚੀ ਜਾਵੇ ਤਾਂ ਇਹ ਵੀ ਇੱਕ ਜਿਹੜਾ ਦਸ ਵੀਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਤਿੰਨ ਟੂਲ ਪਲਾਜ਼ੇ ਪੈ ਜਾਂਦੇ ਆ ਮਿੱਤਰੋ। ਜੇ ਕਿਸੇ ਭਰਾ ਨੇ ਸਫ਼ਰ ਤੈਅ ਕਰਨਾ ਹੋਵੇ ਤਾਂ ਤਿੰਨਾਂ ਟੂਲ ਪਲਾਜ਼ਿਆਂ ਦਾ ਸਾਹਮਣਾ ਕਰਕੇ ਜਾਂਦੇ ਆ। ਤੇ ਇਹ ਉਹਨਾਂ ਪਿੰਡਾਂ ਦੇ ਵਿੱਚੋਂ ਫਿਰੋਜ਼ਸ਼ਾਹ ਇੱਕ ਪਿੰਡ ਆ ਮਿੱਤਰੋ, ਤੇ ਫਿਰੋਜ਼ਸ਼ਾਹ ਪਿੰਡ ਇੱਕ ਪਵਿੱਤਰ ਧਰਤੀ ਆ, ਪਵਿੱਤਰ ਧਰਤੀ ਦਾ ਵਸਿਆ ਹੋਇਆ ਨਗਰ ਆ ਮਿੱਤਰੋ। ਕਿਉਂਕਿ ਫਿਰੋਜ਼ਸ਼ਾਹ ਇਹ ਜੰਗ ਦੇ ਵੇਲੇ ਦਾ ਮਿੱਤਰੋ ਜਿਹੜਾ ਮੁੱਦਕੀ ਦੀ ਜੰਗ ਇਤਿਹਾਸਕ ਜੰਗ ਆ, ਤੇ ਇਹ ਫਿਰੋਜ਼ਸ਼ਾਹ ਦੀ ਜੰਗ ਜਿਹੜਾ ਇਹਨਾਂ ਦਾ ਇਤਿਹਾਸ ਆ ਜਿਹੜਾ ਕਿਤਾਬਾਂ ਦੇ ਵਿੱਚ ਜ਼ਿਕਰ ਹੋਇਆ ਹੋਇਆ। ਅੱਜ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਇੱਕ ਝੋਟਾ ਬਾਈ ਹੁਣਾਂ ਦਾ ਵਿਕਾਊ ਆ niliravi ਦਾ ਮਿੱਤਰੋ। ਤੇ ਇਸ ਝੋਟੇ ਦੇ ਬਾਰੇ ਜਾਣਨਾ ਵਾ ਆਪਾਂ ਕੀ ਡਿਟੇਲ ਆ, ਕਿੰਨੇ ਚਿਰ ਦਾ, ਕਿਵੇਂ ਮਈਆਂ ਕ੍ਰੋਸ ਕਰਦਾ, ਕਿਸ ਬਾਈ ਦੇ ਕੋਲ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਠੀਕ ਹੈ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ? ਚਲੋ ਆਪਣਾ ਨਾਮ ਦੱਸ ਦਈਏ ਕਿਹਨਾਂ ਦੀ ਜੀ?
ਹਾਂਜੀ, ਸਤਨਾਮ ਸਿੰਘ ਜੀ, ਬਾਰਾ ਸਿੰਘ ਜੀ,
ਸਤਨਾਮ ਸਿੰਘ ਸਨ ਆਫ ਜੀ। ਆਪਣਾ ਘਰ ਦਾ ਐਡਰੈਸ, ਜਿਵੇਂ ਪਿੰਡ ਦੇ ਵਿੱਚ ਆਪਾਂ ਨੂੰ ਜਾਣਦੇ ਹੁੰਦੇ ਕੀ ਕਹਿ ਕੇ ਜਾਣਦੇ ਆ ਜੀ?
ਆਪਾਂ ਨੂੰ ਬਾਰਾ ਸਿੰਘ ਹੀ ਬੜਾ ਕਹਿੰਦੇ। ਹਾਂ, ਸੁਪੁੱਤਰ ਦਾ ਸਤਨਾਮ ਸਿੰਘ ਜੀ।
ਜਾਣਦੇ ਜਾਣਦੇ ਆ ਇਹ। ਠੀਕ ਹੈ ਜੀ।
ਹਾਂਜੀ,
ਅੱਛਾ ਮਹਾਰਾਜ, ਜਿਹੜਾ ਆਪਾਂ ਝੋਟਾ ਵੇਚਣਾ ਇਹ ਕਿੰਨੇ ਚਿਰ ਦਾ ਇਸ ਟਾਈਮ?
ਇਹ ਜੀ ਪੰਜਾਂ ਸਾਲਾਂ ਤੋਂ ਘੱਟ ਹੀ ਆ, ਇੱਕ ਸਾਲ।
ਪੰਜਾਂ ਸਾਲਾਂ ਤੋਂ ਘੱਟ ਹੀ ਹੈ, ਇੱਕ ਸਾਲ ਘੱਟ ਆ।
ਹਾਂ, ਇੱਕ ਸਾਲ ਘੱਟ ਆ। ਹਾਂਜੀ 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 ਕਰਦਾ ਜੀ।
ਵੀ ਚਾਰਾਂ ਕੁ ਸਾਲਾਂ ਦਾ ਰਹਿ ਗਿਆ, ਸਾਢੇ ਚਾਰਾਂ ਸਾਡਾ ਇੱਥੇ ਹੀ ਆ। ਅੱਛਾ, ਮਈਆਂ ਕ੍ਰੋਸ ਕਰਦਾ ਇਹ ਜੀ? ਠੀਕ ਆ ਬਾਈ, ਠੀਕ ਆ।
ਹਾਂਜੀ, ਮਈਆਂ ਤਾਂ ਬਹੁਤ ਜੀ, ਯਾਦ ਹੀ ਨਹੀਂ ਮੈਨੂੰ ਤਾਂ ਜੀ।
ਹੁਣ ਤੇ ਕਿੰਨੀਆਂ ਕੁ ਮਈਆਂ ਕ੍ਰੋਸ ਕਰਾਤੀਆਂ ਹੋਣੀਆਂ? ਅੱਛਾ, ਬੱਚੇ ਬੁੱਚੇ ਪੂਰੇ ਚੰਗੇ ਆਏ ਬਾਈ?
ਹਾਂਜੀ, ਬਹੁਤ ਵਧੀਆ ਬੱਚੇ ਜੀ ਬਾਈ ਜੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ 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 ਹਾਂ ਹਾਂ, ਪੱਠੇ ਬਈ ਲਿਆਉਂਦਾ ਜੁੜਿਆ ਰੇੜੀ।
ਸੀਲ ਵੀ ਆਉਂਦਾ ਹਨਾ? ਤੇ ਅੱਛਾ ਪੱਠੇ ਵੀ ਲਿਆਉਂਦਾ ਏ, ਰੇਹੜੀ ਜੁੜਿਆ, ਇਹ ਵੀ ਵੱਡੀ ਗੱਲ ਆ ਨਾ।
ਹਾਂਜੀ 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 ਹਾਂਜੀ
ਹੂੰ ਆ ਕਈ ਵਾਰੀ ਅਗਲੇ ਨੇ ਮੰਨ ਲਾ ਹਰ ਇੱਕ ਬੰਦਾ ਰੇਹੜੀ ਜੋੜਨ ਦੇ ਵੱਧ ਸ਼ੌਕੀਨ ਆ ਹਨਾ ਜੀ।
ਹਾਂਜੀ ਹਾਂਜੀ
ਅੱਛਾ ਬਾਈ, ਫਿਰ ਹੁਣ ਇਹ ਵੇਚਣਾ ਆਪਾਂ ਹਨਾ, ਇਹਦਾ ਰੇਟ ਫਿਰ ਕੀ ਤੈਅ ਕਰਤਾ ਜੀ?
ਹਾਂਜੀ ਬਾਈ ਜੀ। ਰੇਟ ਬਾਈ ਜੀ ਇਹਦਾ ਲੱਖ ਰੁਪਈਆ ਬਾਈ ਜੀ।
ਲੱਖ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ?
ਹਾਂਜੀ, ਮਾਨ ਤਾਨ ਕੋਈ ਨਹੀਂ ਹੋ ਜੂਗਾ ਜੀ।
ਹੋ ਜਾਊਗਾ ਮੌਕੇ ਤੇ।
ਹਾਂ ਹੂੰ
ਠੀਕ ਆ। ਅੱਛਾ ਇੱਕ ਗੱਲ ਹੋਰ ਦੱਸਿਓ ਮੈਨੂੰ ਵੀ ਹੁਣ ਇਹ ਮਈਆਂ ਮੁਈਆਂ ਓਕੇ ਕ੍ਰੋਸ ਕਰਦਾ ਜਾਵਾਂ?
ਪੂਰੀਆਂ ਜੀ, ਪੂਰੀਆਂ ਵਧੀਆ ਮਈਆਂ ਜੀ। ਮਈਆਂ ਮੈਨੂੰ ਘੱਟੋ ਘੱਟ ਵੀ ਸੌ ਡੇਢ ਸੌ ਮੱਝ ਸੂਪ ਹੀ ਨਹੀਂ ਜ਼ਿਆਦਾ, ਅੱਬਲ ਦੋ ਸੌ ਮੱਝ।
ਵਧੀਆ ਮਈਆਂ, ਠੀਕ। ਤੇ ਇਹ ਆਪਣੇ ਕੋਲੇ ਹੈ ਤੇ ਬੱਚੇ ਬੁੱਚੇ ਪੂਰੇ ਟੌਪ।
ਹਾਂ, ਆਪਣੇ ਕੋਲੇ ਬੱਚੇ ਬਹੁਤ ਵਧੀਆ ਆਉਂਦੇ ਜੀ, ਬਹੁਤ ਸੋਹਣੇ ਬੱਚੇ ਆ ਜੀ।
ਕਿਆ ਬਾਤ ਹੈ ਬਾਈ।
ਹਾਂਜੀ ਹਾਂਜੀ
ਅੱਛਾ ਮਹਾਰਾਜ, ਹੁਣ ਇਹਦਾ ਵੇਚਣਾ ਤੁਸੀਂ, ਇਹਦਾ ਰੇਟ ਫਿਰ ਕੀ ਤੈਅ ਕੀਤਾ ਬਾਈ?
ਮੈਂ ਤਾਂ ਕਹਿੰਦਾ ਲੱਖ ਰੁਪਈਏ ਮਿਲ ਜੇ।
ਮਾਣ ਤਾਣ ਨਾਲ ਮੇਰਾ ਮਾਣ ਕੀ ਹੋਊਗਾ ਇਹ ਗੱਲ ਵੀ ਇੰਨਾ।
ਚਲੋ ਪਰ ਕੋਈ ਨਹੀਂ, ਆਪਾਂ ਕਰ ਦਿਆਂਗੇ।
ਅੱਛਾ ਬਈ, ਹੁਣ ਮੰਨ ਲਾ ਜੇ ਕਿਸੇ ਨੇ ਖਰੀਦਣਾ ਹੋਵੇ ਆਪਣੇ ਨਾਲ ਸੰਪਰਕ ਕਰ ਲਵੇ ਹਨਾ, ਤੇ ਕਈ ਵਾਰੀ ਆਪਣਾ ਫੋਨ ਤਾਂ ਨਹੀਂ ਲੱਗਦਾ ਹੁੰਦਾ, ਕਈ ਵਾਰ ਰੇਂਜ ਰੂੰਜ ਦੀ ਦਿੱਕਤ ਆ ਜਾਂਦੀ, ਫਿਰ ਨਾ ਪੁੱਛ ਲਵੇ।
ਹਾਂਜੀ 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 ਹਾਂਜੀ
ਕੀ ਆਖਿਆ ਸੀਗਾ? ਬਾਰਾਂ ਸਿੰਘ, ਬਾਰਾਂ ਬਾਰਾਂ ਸਿੰਘ, ਠੀਕ ਹੈ ਜੀ।
ਬਾਰਾ ਸਿੰਘ ਸਤਨਾਮ, ਸਤਨਾਮ ਸਿੰਘ ਜੀ। ਹਾਂਜੀ ਹਾਂਜੀ ਕੱਢ ਦੇਣੇ ਜੀ।
ਅੱਛਾ ਤੋਰੇ ਇਹਨੂੰ ਕੱਢੀਏ ਬਾਹਰ ਨੂੰ ਮਾੜਾ ਜਿਹਾ ਜੀ। ਹਾਂ ਕੱਢੋ ਬਾਹਰ ਨੂੰ, ਮੈਂ ਨੰਬਰ ਦੱਸ ਦਿੰਦਾ, ਕੋਈ ਨਾ ਨੰਬਰ ਮੇਰੇ ਕੋਲ ਹੈਗਾ।
ਠੀਕ ਹੈ, ਠੀਕ ਹੈ ਜੀ।
ਚਲੋ ਤੋੜ ਦਿਓ ਮਾੜਾ ਜਿਹਾ ਜੀ।
ਹਾਂਜੀ, ਤੋਰੀਏ ਮੜਾਏ ਜੀ।
ਹਾਂਜੀ ਹਾਂਜੀ, ਖੋਲ ਦਿਓ ਜੀ।
ਲਓ ਜੀ,
ਲੈ ਮਿੱਤਰੋ, ਪੰਜ ਸਾਲ ਤੋਂ ਇਹਦੀ ਉਮਰ ਘੱਟ ਆ ਕਰਮਾਂ ਵਾਲੇ ਦੀ। ਮੈਂ ਚੰਗੀ ਕ੍ਰੋਸਿੰਗ ਕੀਤੀ ਹੋਈ ਆ ਇਹਨੇ ਮਿੱਤਰੋ, ਬੱਚੇ ਚੰਗੇ ਆਏ ਹੋਏ ਆ। ਇਸ ਟਾਈਮ ਵੀ ਬਹੁਤ ਸੋਹਣੀ ਕ੍ਰੋਸਿੰਗ ਦੇ ਉੱਤੇ ਚੱਲਦਾ, ਇਹ ਨਹੀਂ ਹੈਗਾ ਵੀ ਕਈ ਵਾਰੀ ਅਗਲਾ ਕਹਿ ਦਿੰਦਾ ਮੈਂ।
ਗਾਲ ਚੋਂ ਕੱਢ।
ਲੈ ਵੀ ਮਿੱਤਰੋ, ਦੇਖੋ ਕਿਰਾਂ ਦੀ ਇਹਨੂੰ ਕਰਮਾਂ ਦੀ ਤੋਰਤਾ ਰੋਕੇ ਦੀ ਰਿਪੋਰਟ ਆ, ਬਹੁਤ ਬਹੁਤ ਵਧੀਆ ਸਾਣ ਮਿੱਤਰੋ, ਦੇਖੋ ਕਿਰਾਂ ਦੀ ਤੁਸੀਂ। ਹੂੰ ਨਹੀਂ ਠੀਕ ਹੈ ਬਾਈ, ਓਕੇ ਆ ਹਰ ਪੱਖ ਤੋਂ ਕਰਮ ਵਾਲਾ, ਸੀਲ ਠੰਡਾ, ਜੈਲਾ ਪੁੜਾ ਪਾੜਾ ਚੰਗਾ ਵਾ। ਮੰਨ ਲਓ ਜਿਹੜੀ ਕਹਿਣ ਤੋਂ ਭਾਵੇਂ ਸ਼ੁੱਧਤਾ ਚੰਗੀ ਆ ਸਾਰੀ ਝੋਟੇ ਦੇ। ਲਿਓ ਜੀ, ਮੋੜ ਦਿਓ। ਬਹੁਤ ਸੋਹਣਾ ਬਰੀਕੀ ਵਾਲਾ ਮਾਲੀ ਆ, ਜਿਵੇਂ ਕਿਸੇ ਨੇ ਘਰੇ ਰੱਖਣ ਨੂੰ ਲੈਣਾ, ਮਈਆਂ ਕ੍ਰੋਸਿੰਗ ਦੇ ਲਈ ਲੈਣਾ, ਤਾਂ ਫਿਰ ਤੁਸੀਂ ਬਾਈ ਮੇਰੇ ਹਿਸਾਬ ਦੇ ਨਾਲ ਤਾਂ ਡਾਢਾ ਚੰਗਾ ਮਾਲੀ ਕਹਿ ਸਕਦੇ ਆਪਾਂ।
ਮੁੜਦੇ ਜੀ। ਲਓ ਜੀ ਬਾਈ।
ਔਰ ਵੱਡੀ ਗੱਲ ਇਹ ਆ ਵੀ ਝੋਲ ਹਰ ਇੱਕ ਪੱਖ ਤੋਂ ਚੰਗਾ, ਟੈਸਟੀਕਲ ਝੋਲ। ਲੈ ਮਿੱਤਰੋ, ਹਾਂਜੀ ਬੰਨ ਦਿਓ ਜੀ।
ਹਾਂਜੀ ਬਾਈ ਜੀ, ਬੰਨੀਆਂ ਜੀ।
ਲੱਖ ਰੁਪਈਆ ਇਹਦੀ ਡਿਮਾਂਡ ਆ। ਨੰਬਰ ਬਾਈ ਦਾ ਨੋਟ ਕਰ ਲਓ ਬਾਈ। ਨੰਬਰ ਜਿਹੜਾ ਤੁਸੀਂ ਨੋਟ ਕਰਨ ਲੱਗਿਆ ਮੁਖਤਿਆਰ ਸਿੰਘ ਦੇ ਨਾਮ ਦਾ ਨੰਬਰ ਆ ਚੁਰਾਨਵੇਂ ਛੇ ਸੌ ਸੈਂਤੀ ਸਤਾਸੀ ਛੇ ਸੌ ਉਨੱਤੀ, ਚੁਰਾਨਵੇਂ ਛੇ ਸੌ ਸੈਂਤੀ ਸਤਾਸੀ ਛੇ ਸੌ ਉਨੱਤੀ ਇਹ ਬਾਈ ਨੰਬਰ ਆ। ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਆ। ਪਿੰਡ ਹੈਗਾ ਵਾ ਫਿਰੋਜ਼ਸ਼ਾਹ, ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ ਮਿੱਤਰੋ। ਤੇ ਆ ਇੱਕ ਨਲਕਾ ਆ ਬਾਈ ਹੁਣਾਂ ਦੇ ਕੋਲੇ। ਇਹ ਬਾਈ ਕਿੰਨੇ ਸਾਲ ਪੁਰਾਣਾ ਨਲਕਾ ਹੈ?
ਇਹ ਤਾਂ ਬਾਈ ਹੁਣ ਮੇਰੀ ਉਮਰਾਂ ਹੋ ਗਈ ਹੁਣੀ ਘੱਟੋ ਘੱਟ ਵੀ ਪਚਵੰਜਾ ਸਾਲ, ਪਚਵੰਜਾ ਸਾਲ ਤਾਂ ਮੇਰੀ ਉਮਰ ਹੋ ਗਈ ਆ, ਸਤਵੰਜਾ ਸਾਲ।
ਪੈਂਹਠ ਸੱਤਰ ਸਾਲ, ਪਚਵੰਜਾ ਸੱਠ ਸਾਲ, ਹੂੰ ਸਤਵੰਜਾ ਸਾਲ, ਤੇ ਇਹ ਮੈਂ ਸੌ ਸਾਲ ਦੇ ਕਰੀਬ ਹੋਊ।
ਤੇ ਇਹ ਬਾਪੂ ਉਹਨਾਂ ਦੇ ਹੱਥਾਂ ਦਾ ਲੱਗਿਆ ਸੌ ਸਾਲ। ਹਾਂਜੀ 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 ਹਾਂਜੀ, ਐ ਚੱਲੀ ਜਾਂਦਾ।
ਅੱਛਾ, ਉਦੋਂ ਤਾਂ ਐਂ ਚੱਲੀ ਜਾਂਦਾ ਹੈ।
ਹਾਂ, ਥੋੜਾ ਨੀਵਾਂ ਹੋ ਗਿਆ ਤੇ ਕੇਰਾ ਇਹ ਨਾ ਬਾਈ ਜੀ ਆਪਣੇ ਗਲ ਗੁਲ ਗਿਆ ਸੀ ਥੱਲਿਓਂ, ਤੇ ਉਹ ਫਿਰ ਅਸੀਂ ਕਰਾਤਾ, ਠੀਕ ਠੂਕ ਕਰਾ ਤੇ।
ਕਿਆ ਬਾਤ। ਹੂੰ ਹੂੰ ਅੱਛਾ ਜੀ। ਹੂੰ ਇੱਕ ਗੱਲ ਹੋਰ ਆ ਨਾ ਬਾਈ, ਕਿੰਨੇ ਗੇੜ ਕੇ ਹੁਣ ਚਲੇ ਗਏ ਹੋਣੇ ਇਹਨੂੰ ਹਨਾ, ਹੈ ਕਈ ਜ਼ਿਆਦਾ ਕਈ।
ਹਾਂ ਬੜਾ ਬਾਈ ਜੀ ਵੇਖ ਲਾ, ਹੁਣ ਤੈਨੂੰ ਦੱਸੀ ਨਾ ਵੀ ਹੁਣ ਮੇਰੀ ਕਿਹੜਾ ਉਮਰਾਂ ਹੋ ਗਈ ਆ, ਤੇ ਇਹ ਵੇਖ ਲਾ ਬਾਪੂ ਨਾਲ ਦੇ ਹੱਥਾਂ ਦਾ ਲੱਗਿਆ।
ਹੂੰ ਹੂੰ ਇੱਕ ਗੱਲ ਹੋਰ ਪਈ ਆ ਵੀ ਇਹ ਚੀਜ਼ਾਂ ਦੇ ਨਾਲ ਆਪਣੀਆਂ ਯਾਦਾਂ ਜੁੜ ਜਾਂਦੀਆਂ ਹਨਾ।
ਹਾਂ, ਹੁਣ ਤਾਂ ਦੂਜੇ ਲੱਗਦੇ ਆ
ਹੂੰ ਇੱਕ ਗੱਲ ਹੋਰ ਵੇਖ ਲਓ ਤੁਸੀਂ, ਬਣਤਰ ਕਿੱਡੀ ਚੰਗੀ ਬਣੀ ਆ, ਪਾਣੀ ਵੀ ਜ਼ਿਆਦਾ ਕੱਢਦਾ ਹਨਾ।
ਨਾ, ਇਹ ਗਲੇ ਨਾ ਕਰੇ। ਹਾਂ, ਪਾਣੀ ਕੱਢਦਾ ਕੱਢਦਾ। ਹਾਂਜੀ ਹਾਂਜੀ ਹਾਂਜੀ, ਹਾਂ ਠੀਕ ਆ, ਠੀਕ ਆ ਪਾਣੀ।
ਹੂੰ ਪਾਣੀ ਪੀਣ ਦੇ ਵਿੱਚ ਵੀ ਸਵਾਦ ਹੋਊਗਾ ਹਨਾ। ਹੂੰ ਅੱਛਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਹੈਗਾ ਮਿੱਤਰੋ ਫਿਰੋਜ਼ਸ਼ਾਹ।